ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਫੇਰ ਆ ਗਏ ਸੰਗਰੂਰ ਖ਼ਾਲਸਾ ਪੈਸਟੀਸਾਈਡਜ਼ ਤੇ।
ਖੜਾ ਹੋ ਜਾ।
ਤੇ ਬਾਈ ਹੁਣਾਂ ਨੇ ਸੌਖਾ ਕਰਤਾ, ਰੋਡ ਦੇ ਉੱਤੇ ਲਾਤੀਆਂ ਖੰਭੇ ਦੇ ਉੱਤੇ ਢੋਲੀਆਂ, ਵੀ ਜਿਹੜੇ ਸੱਜਣ ਮਿੱਤਰ ਕਹਿੰਦੇ ਸੀਗੇ ਵੀ ਸਾਨੂੰ ਔਖਾ ਲੱਗਦਾ ਦੁਕਾਨ ਲੱਭਣ 'ਚ, ਰੋਡ ਦੇ ਉੱਤੇ ਬਿਲਕੁਲ ਢੋਲੀਆਂ ਲਾਤੀਆਂ ਤੇ ਬਿਲਕੁਲ ਸਾਹਮਣੇ ਦੁਕਾਨ ਆ। ਤਾਂ ਕਰਦੇ ਆ ਖਾਲਸਾ ਜੀ ਨਾਲ ਗੱਲ ਤੇ ਕੀ ਰਿਜ਼ਲਟ ਆਇਆਗਾ ਅੱਜ ਤੱਕ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵੈਰੀ ਖਾਲਸਾ ਵੈਰੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੈ ਸੱਜਣੋ, ਕੀ ਆਪਣਾ ਰਿਜ਼ਲਟ ਆਇਆ ਸੀਗਾ?
ਵੀਰੇ ਪਹਿਲਾਂ ਆਪਾਂ ਨੇ ਜਿਹੜੀ ਆਹ ਚੀਜ਼ਾਂ ਪਵਾਈਆਂ ਤੀਆਂ ਲੋਕਾਂ ਨੂੰ, ਇਹਦੇ ਬਾਰੇ ਸੋਤੋਂ ਆਪਾਂ ਨੇ ਭਰਾ ਵੀਡੀਓ ਪਵਾਈਆਂ ਤੀਆਂ।
ਉੱਤਮ ਗੋਲਡ ਪਲੱਸ ਪਲੱਸ।
ਹਾਂਜੀ, ਉੱਤਮ ਗੋਲਡ ਕੱਲਾ ਪਵਾਇਆ ਤੀ ਬਾਈ, ਤਿੰਨ ਕਿਲੋ ਕਿੱਲੇ ਦਾ ਪੈਂਦਾ ਗਾ ਇਹ ਜੀ। ਠੀਕ ਹੈ ਜੀ। ਡੋਜ਼ ਮਿੱਤਰੋ ਅੱਜ ਵੀ ਇਹਦੀ ਤਿੰਨ ਕਿਲੋ ਦੀ ਵਾ, ਪਰ ਹੁਣ ਲੇਟ ਵੈਰਾਈਟੀਆਂ ਨੇ ਪਕਰੌੜ ਜਿਹੀਆਂ ਹੋਈਆਂ ਖੜੀਆਂ ਨੇਗੀਆਂ ਕਈ ਵਾਰੀ ਵੈਰਾਈਟੀਆਂ ਜਿਹੜੀਆਂ ਹੁਣ ਦੀਆਂ ਨੇਗੀਆਂ, ਛੱਬੀ ਹੋ ਗਿਆ, ਪੰਦਰਾਂ ਸੌ ਨੌ ਹੋ ਗਈ, ਅਠਾਰਾਂ ਸੌ ਸੰਤਾਲੀ ਹੋ ਗਈ।
ਹਾਂਜੀ,
ਠੀਕ ਆ ਬਾਈ। ਤੇ ਉਹ ਪੀਲੀਆਂ ਤੇ ਲਾਲ ਜਿਹੀਆਂ ਹੋ ਜਾਂਦੀਆਂ ਨੇਗੀਆਂ, ਤਾਂ ਕਰਕੇ ਲਾਲ ਪੀਲੀ ਤੋਂ ਆਪਾਂ ਆਹ ਪਵਾ ਰਹੇ ਆਂਗੇ ਵੀਰੇ ਸਿੱਟੇ 'ਚ ਹੀ ਤਿੰਨ ਕਿਲੋ ਆਹ ਪਵਾ ਰਹੇ ਹਾਂ ਥੱਲੇ ਬੂਝੇ ਤੋਂ।
ਠੀਕ ਆ। ਮਤਲਬ ਇਹ ਦੋਨੇ ਚੀਜ਼ਾਂ ਆਪਾਂ ਇਕੱਠੀਆਂ ਪਵਾ ਰਹੇ?
ਠੀਕ ਹੈ ਜੀ। ਦੋਨੇ ਚੀਜ਼ਾਂ ਇਕੱਠੀਆਂ ਯੂਰੀਏ ਚ ਰਲਾ ਕੇ, ਅੱਧੇ ਗੱਟੇ ਯੂਰੀਏ ਚ ਰਲਾ ਕੇ ਕਿੱਲੇ 'ਚ ਬਾਈ।
ਠੀਕ ਆ। ਤੇ ਇੱਕ ਆਪਣਾ ਤੁਸੀਂ ਮੈਨੂੰ ਦੱਸੀ ਪਹਿਲਾਂ ਵੀ ਸਨੇਕ।
ਹਾਂ, ਸਨੇਕ ਆਉਂਦੀ ਆ ਬਾਈ ਆਪਣੀ ਸੁੰਡੀ ਤੋਂ। ਹੁਣ ਮਿੱਤਰੋ ਜਿਵੇਂ ਚੱਲ ਰਹੀਆਂ ਨੇਗੀਆਂ ਸਪਰੇਹਾਂ ਆਪਣੀਆਂ ਬਾਈ, ਠੀਕ ਹੈ ਜੀ।
ਹਾਂਜੀ,
ਸਪਰੇਹਾਂ 'ਚ ਆਪਾਂ ਨੇ ਬਾਈ ਆਹ ਸਨੇਕ ਦਾ ਸਪਰੇਅ ਕਰਾ ਰਹੇ ਹਾਂ ਕਿ ਇੱਕ ਸੌ ਪੱਚੀ ਐਮ ਐਲ ਕਿੱਲੇ ਦੀ ਡੋਜ਼ ਆ ਗਈ। ਠੀਕ ਹੈ ਜੀ। ਨਾਲੇ ਤਾਂ ਜਿਵੇਂ ਕਿਸਾਨ ਦੇ ਢੋਲੀ ਪਾਈ ਹੋਈ ਆ, ਢੋਲੀ ਸਿੱਟਦਾ ਜਾਂਦਾ ਹੈਗਾ, ਉਧਰੋਂ ਜਦੋਂ ਫੰਡ ਪੂਰੀ ਕਰਕੇ ਆਊਗਾ, ਟਿੱਡਾ, ਭਮੱਕੜ, ਸੁੰਡੀ, ਪੱਤਾ ਲਪੇਟ ਆਪਣੀ ਚਾਹੇ ਗੋਹ ਵਾਲੀ ਆ, ਉਹ ਨਾਲੇ ਤਾਂ ਮੁੜਦੇ ਹੋਏ ਦੇ ਮੂਹਰੇ ਢੇਰ ਲੱਗਿਆ ਪਿਆ ਹੋਊਗਾ ਬਾਈ ਮਰੀਆਂ ਹੋਈਆਂ ਦਾ।
ਅਗਲੀ ਫਾਂਟ ਚ
ਠੀਕ ਹੈ ਜੀ।
ਮਤਲਬ ਸਾਰੀਆਂ ਭਾਂਤੀਆਂ ਜਿੰਨੀਆਂ ਵੀ ਸੁੰਡੀਆਂ ਨੇ ਸਾਰੀਆਂ ਇੱਕ ਚੀਜ਼
ਸਾਰੇ ਕਾਸੇ ਨੂੰ ਮਾਰਦਾ ਬਾਈ ਇਹ, ਤੇ ਨਾਲੇ ਇਹਦਾ ਵੀਹ ਤੋਂ ਬਾਈ ਦਿਨ ਦਾ ਲੰਬਾ ਰਿਜ਼ਲਟ ਹੈਗਾ ਜੀ।
ਵੀਹ ਤੋਂ ਬਾਈ ਦਿਨਾਂ ਦੇ। ਇੱਕ ਮਤਲਬ ਜਦੋਂ ਜੀਰੀ ਵੱਢਣ ਤੇ ਆ ਜਾਂਦੀ ਆ, ਉਹਦਾ ਦਾਣਾ ਫੋਕ ਜਿਹਾ ਹੋ ਜਾਂਦਾ, ਉਹਦੇ ਵਾਸਤੇ ਕੀ ਚੀਜ਼ ਆ ਤੁਹਾਡੇ ਵਾਸਤੇ?
ਹਾਂਜੀ ਵੀਰੇ, ਉਹਦੇ ਵਾਸਤੇ ਬਾਈ ਆਪਣੇ ਲਵੇ ਆਹ ਦੋਨੇ ਚੀਜ਼ਾਂ ਨੇਗੀਆਂ। ਆਹ ਤਾਂ ਪੈਂਦੇ ਹੈਗੇ ਛੇ ਕਿੱਲਿਆਂ ਤੇ ਲੀਟਰ, ਆਹ ਪੈਂਦਾ ਹੈਗਾ ਤਿੰਨ ਕਿੱਲਿਆਂ ਤੇ ਲੀਟਰ ਬਾਈ। ਠੀਕ ਹੈ ਜੀ। ਇਹਦੇ ਵਿੱਚ ਹੀ ਆਹ ਚੀਜ਼ ਆ ਜਿਹੜੀ, ਇਹਦੇ ਵਿੱਚ ਤੇਰਾਂ ਜ਼ੀਰੋ ਪੰਤਾਲੀ ਬੋਰਨ ਤੇ ਆਪਣਾ ਪਟਾਸ ਸਾਰਾ ਕੁਝ ਇਹਦੇ ਵਿੱਚ ਹੀ ਆ ਗਿਆ ਵੀਰੇ। ਠੀਕ ਹੈ ਜੀ। ਤੇ ਇਹ ਛੇ ਕਿੱਲਿਆਂ ਤੇ ਪਊਗਾ ਲੀਟਰ, ਨਾ ਤਾਂ ਦਾਣਾ ਪੜਾਕਾ ਮਾਰੇ ਬਾਈ ਤੇ ਨਾ ਹੀ ਇਹਦੇ ਨਾਲ ਦਾਣਾ ਫੋਕ ਜਾ ਸਾਡੇ। ਠੀਕ ਹੈ ਜੀ। ਐ ਮੰਨ ਲਓ ਵੀ ਢੇਰੀ ਨੂੰ ਪਾਲਸ ਕਰ ਦੂਗਾ, ਦੂਰੋਂ ਪਤਾ ਲੱਗੂ, ਬਿਨ ਪੱਖੇ ਤੋਂ ਚਮਕ ਜੂਗੀ ਬਾਈ।
ਮਤਲਬ ਦੂਰੋਂ ਪਤਾ ਲੱਗੂਗਾ ਵੀ ਲੋਕ ਕਿਸਾਨ ਵੀਰਾਂ ਨੂੰ ਜਿੰਨੇ ਵੀ ਬਾਈ ਹੁਣਾਂ ਦੀ ਹਿਸਾਬ ਨਾਲ ਚੱਲਣਗੇ ਤਾਂ ਬਾਈ ਫੁੱਲ ਗਾਰੰਟੀ ਲੈਂਦੇ ਆ, ਵੀ ਜਿਹੜਾ ਸਾਡੇ ਹਿਸਾਬ ਨਾਲ ਸਪਰੇਅ ਵਗੈਰਾ ਕਰਨਗੇ ਤਾਂ ਫੁੱਲ ਗਾਰੰਟੀ ਲੈਣਗੇ।
ਪੂਰੀ ਫੁੱਲ ਜ਼ਿੰਮੇਵਾਰੀ ਆ ਬਾਈ। ਇੱਕ ਬਾਈ ਆਪਣਾ ਹੋਰ ਸਿਸਟਮ, ਆਪਾਂ ਆਨਲਾਈਨ ਦਵਾਈ ਵੀ ਛੱਡਣ ਜਾਂਦੇ ਆਂਗੇ।
ਆਨਲਾਈਨ ਦਵਾਈ ਛੱਡਣ ਦਾ ਸਿਸਟਮ ਦੱਸੋ ਕਿਰਾ,
ਬੋਲੋ।
ਆਪਣਾ ਵੀਰੇ ਆਨਲਾਈਨ ਦਾ ਸਿਸਟਮ ਇਹ ਹੈਗਾ ਵੀ ਆਪਣਾ ਪਹਿਲੀ ਗੱਲ ਤਾਂ ਆਰਡਰ ਪੰਦਰਾਂ ਤੋਂ ਵੀਰੇ ਵੀਹ ਹਜ਼ਾਰ ਤੱਕ ਦਾ ਆਪਣਾ ਹੈਗਾ ਗਾ ਟਾਰਗੇਟ ਆ।
ਆਰਡਰ ਹੋਣਾ ਚਾਹੀਦਾ ਹੈਗਾ,
ਹਾਂ ਬਾਈ, ਤੇ ਬਾਕੀ ਕੋਈ ਵੀ ਆਪਣਾ ਕਿਸਾਨ ਭਰਾ ਕਿਸੇ ਮਰਜ਼ੀ ਏਰੀਏ ਚੋਂ, ਆਲ ਪੰਜਾਬ ਚੋਂ ਆਪਾਂ ਨੂੰ, ਹਾਂ ਇਕੱਲੇ ਪੰਜਾਬ 'ਚ ਬਾਈ, ਜਿਵੇਂ ਹੁਣ ਰਾਜਸਥਾਨ ਵਾਲੇ ਬਾਈਆਂ ਦੇ ਵੀ ਫੋਨ ਆਈ ਜਾਂਦੇ ਤੇ ਹਰਿਆਣੇ ਵਾਲੇ, ਆਪਾਂ ਦੂਜੀ ਸਟੇਟ 'ਚ ਵੀਰੇ ਨਹੀਂ ਜਾ ਸਕਦੇ।
ਮਤਲਬ ਇਕੱਲੇ ਪੂਰੇ ਪੰਜਾਬ ਪੰਜਾਬ ਚੋਂ। ਹਾਂਜੀ,
ਤੇ ਆਪਣਾ ਪੰਜਾਬ ਪੰਜਾਬ 'ਚ ਵੀਰੇ ਆਰਡਰ ਹੈਗਾ ਤੇ ਆਨਲਾਈਨ ਦਾ। ਤੇ ਬਾਕੀ ਬਾਈ ਅੰਮ੍ਰਿਤਸਰ ਗਿਆ ਸੀਗਾ ਮੈਂ ਪਰਸੋਂ, ਤੇ ਅੰਮ੍ਰਿਤਸਰ ਵਾਲੇ ਭਰਾ ਉਹ ਜਦੋਂ ਮਰਜ਼ੀ ਫੋਨ ਕਰਨ, ਕਿਉਂਕਿ ਬੱਬਰ ਸ਼ੇਰਾਂ ਦੀ ਧਰਤੀ ਹੈਗੀ ਵੀਰੇ, ਮਾਝਾ ਏਰੀਆ ਹੈਗਾ, ਠੀਕ ਆ ਨਾ, ਉਹਨਾਂ ਦੀਆਂ ਕੁਰਬਾਨੀਆਂ ਬਹੁਤ ਲੈ ਗਿਆ।
ਹਾਂਜੀ ਹਾਂਜੀ ਹਾਂਜੀ
ਜਦੋਂ ਮਰਜ਼ੀ ਫੋਨ ਕਰਨ, ਅੱਧੇ ਬੋਲ ਤੇ ਕੋਈ ਵੀ ਏਰੀਏ ਦਾ ਫੋਨ ਕਰੇ, ਬਾਕੀ ਆਪਾਂ ਕਹਿੰਦੇ ਹੈਗੇ ਜਦੋਂ ਮਰਜ਼ੀ ਫੋਨ ਕਰੇ।
ਹਾਂਜੀ
ਮੇਰਾ ਨੰਬਰ ਲੈ ਲਓ ਵੀਰੇ, ਅਠਾਨਵੇਂ ਸੱਤ ਸਤਾਹਠ ਚੁਤਾਲੀ ਨੌ ਸੌ ਬਵੰਜਾ, ਠੀਕ ਆ ਬਾਈ।
ਠੀਕ ਆ। ਬਾਕੀ ਇਹ ਮੋਬਾਈਲ ਨੰਬਰ ਆ ਜਿਹੜੇ ਸਕਰੀਨ ਤੇ ਵੀ ਚੱਲੀ ਜਾਂਦੇ ਨੇ, ਤੇ ਜਿਹੜੇ ਆਰਡਰ ਦੀ ਮਤਲਬ ਪੰਦਰਾਂ ਹਜ਼ਾਰ ਦਾ ਆਰਡਰ ਆ, ਉਹਦੀ ਪੇਮੈਂਟ ਹਾਫ ਪਹਿਲਾਂ ਹੋਣੀ ਚਾਹੀਦੀ,
ਵੀਰੇ ਪਹਿਲਾਂ ਅੱਧੀ ਪੇਮੈਂਟ ਤਾਂ ਵੀਰੇ ਆਨਲਾਈਨ ਪਾਉਣੀ ਪਊਗੀ, ਹਾਂ ਐਡਵਾਂਸ ਪਾਉਣੀ ਪਊਗੀ।
ਐਡਵਾਂਸ ਆਉਣੀ, ਐਡਵਾਂਸ ਪਾਉਣੀ ਪਊਗੀ। ਤੇ ਠੀਕ ਹੈ। ਤੇ ਇੱਕ ਬਾਈ ਜਿਹੜਾ ਤੁਹਾਡਾ ਐਡਰੈਸ ਆ ਉਹ ਦੱਸ ਦਿਓ ਖਾਲਸਾ ਜੀ, ਮਤਲਬ ਆਪਾਂ ਨੂੰ ਪੂਰਾ ਪ੍ਰੋਪਰ। ਉਹ ਤਾਂ ਆਪਾਂ ਸੱਜਣਾਂ ਨੂੰ ਢੋਲੀਆਂ ਵੀ ਦਿਖਾਤੀਆਂ ਵੀ ਸੜਕ ਦੇ ਉੱਤੇ ਢੋਲੀਆਂ ਲਾਤੀਆਂ।
ਐਡਰੈਸ ਆਪਣਾ ਹੈਗਾ ਜੀ ਵਾਹਿਗੁਰੂ ਜੀ ਪੁਲਿਸ ਲਾਈਨ ਰੋਡ ਸੰਗਰੂਰ। ਜਦੋਂ ਆਪਾਂ ਸੰਗਰੂਰੋਂ ਆਈਏ, ਬਰਨਾਲਾ ਕੈਂਚੀਆਂ ਤੋਂ ਪੁਲ ਆਉਂਦਾ ਗਾ ਇੱਕ, ਇੱਧਰ ਨੂੰ ਡਿੱਗਦਾ ਉਹ ਪੁਲ ਆਪਣਾ ਬਰਨਾਲਾ ਸਾਈਡ ਨੂੰ, ਠੀਕ ਹੈ ਜੀ।
ਹਾਂਜੀ
ਸਹੀ ਪੁਲ ਤੋਂ ਆਪਣੀ ਦੁਕਾਨ ਇੱਕ ਕਿਲੋਮੀਟਰ ਆ ਗਈ। ਜਦੋਂ ਤੁਸੀਂ ਆਪਦੀ ਸਾਈਡ ਤੋਂ ਆਉਂਗੇ ਸੰਗਰੂਰ ਵੱਲੋਂ, ਸੋਡੇ ਵਾਲੀ ਸਾਈਡ ਹੀ ਆ ਜਾਊਗੀ, ਬਾਹਰੇ ਬੋਰਡ ਲੱਗਿਆ ਹੋਇਆਗਾ, ਠੀਕ ਹੈ ਜੀ।
ਠੀਕ ਠੀਕ ਆ। ਉਹ ਮਤਲਬ ਰੋਡ ਤੇ ਤੁਸੀਂ ਬੋਰਡ ਰੱਖ
ਤੇ ਤਹਾਂ ਵਿਚਾਲੇ ਢੋਲੀਆਂ ਟੰਗੀਆਂ ਹੋਈਆਂ ਨੇਗੀਆਂ ਖੰਭਿਆਂ ਤੇ ਜੀ।
ਸਾਹਮਣੇ ਬਿਲਕੁਲ ਢੋਲੀਆਂ ਟੰਗਤੀਆਂ
ਹਾਂ ਜੀ, ਉਸ ਤੋਂ ਬਾਅਦ ਜਦੋਂ ਤੁਸੀਂ ਆਉਂਗੇ ਇੱਧਰੋਂ ਬਡਰੁੱਖਾਂ ਵੱਲ ਤੋਂ, ਤਾਂ ਦੁਕਾਨ ਰਹਿ ਜਾਂਦੀ ਹੈਗੀ, ਤੁਸੀਂ ਪਰਲੀ ਸਾਈਡ ਹੋਵੋਗੇ, ਦੁਕਾਨ ਹੋਰਾਂ ਵਾਲੀ ਸਾਈਡ ਰਹਿ ਜਾਂਦੀ ਆ ਵੀਰੇ। ਉਹ ਵੀ ਤੁਹਾਨੂੰ ਬਸ ਆਪਾਂ ਨੇ ਖਾਲਸਾ ਹੀ ਨਿਸ਼ਾਨ ਲਾਏ ਹੋਏ ਨੇਗੇ, ਝੰਡੇ ਝੁਲਾਏ ਹੋਏ ਨੇ ਖਾਲਸੇ ਦੇ, ਤੇ ਢੋਲੀਆਂ ਟੰਗੀਆਂ ਹੋਈਆਂ ਨੇਗੀਆਂ, ਠੀਕ ਹੈ ਜੀ।
ਝੰਡੇ, ਹਾਂ ਠੀਕ ਆ
ਉਹਨਾਂ ਨੂੰ ਜੱਜ ਕਰ ਲਿਓ ਬਸ ਤੁਸੀਂ, ਉਹਦੇ ਦੂਜੀ ਸਾਈਡ ਆਪਣੀ ਦੁਕਾਨ ਆ ਗਈ।
ਠੀਕ ਆ। ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਵੀ ਦੱਸ ਦਿਓ।
ਆਪਣਾ ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ।
ਠੀਕ ਆ। ਤੇ ਬਾਕੀ ਇਹ ਦੋਨੇ ਮੋਬਾਈਲ ਨੰਬਰ ਜਿਹੜੇ ਸਕਰੀਨ ਤੇ ਚੱਲੀ ਜਾਂਦੇ ਨੇ, ਤੇ ਕਰ ਲਿਓ ਸੰਪਰਕ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜਿੰਨਾ ਇਹਨਾਂ ਦੇ ਹਿਸਾਬ ਨਾਲ ਚੱਲੋਗੇ ਓਨਾ ਤੁਹਾਡਾ ਫਾਇਦਾ ਹੀ ਹੋਊਗਾ।
ਫਾਇਦਾ ਹੋ ਜੀ ਬਿਲਕੁਲ।
ਧੰਨਵਾਦ, ਮਿਹਰਬਾਨੀ।